ਸਤਿ ਸ਼੍ਰੀ ਅਕਾਲ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਠੀਕ ਲੁਧਿਆਣੇ ਦੇ ਹਲਕਾ ਵੈਸਟ ਵਿੱਚ ਆਏ ਹਾਂ ਤੇ ਹੌਟ ਸੀਟ ਮੰਨੀ ਜਾਣ ਵਾਲੀ ਜਿਹੜੀ ਕਿ ਲੁਧਿਆਣਾ ਵੈਸਟ ਦੀ ਸੀਟ ਹੈ, ਜਿਸ ਦੇ ਵਿੱਚ ਚਾਰ ਜਿਹੜੇ ਕੈਂਡੀਡੇਟ ਆ, ਵੱਡੇ ਚਿਹਰੇ ਨਿੱਤਰ ਕੇ ਆਏ ਆ। ਅੱਜ ਗੱਲ ਕਰ ਲਿੱਤੀ ਜਾਵੇ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ, ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੇ ਵਿੱਚ ਏਰੀਆ ਵਿੱਚ ਮੌਜੂਦ ਆ ਤੇ ਇੱਥੋਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬੂਥ ਆ ਵਿੱਚ ਸਾਡੇ ਵਿੱਚ ਮੌਜੂਦ ਨੇ ਬਹੁਤ ਹੀ ਲੋਕਪ੍ਰਿਯ ਚਿਹਰੇ ਬਲਵਿੰਦਰ ਡੁਲਗੇ ਜੀ। ਬਲਵਿੰਦਰ ਡੁਲਗੇ ਜੀ ਬੂਥ ਦੇ ਇੰਚਾਰਜ ਵੀ ਨੇ, ਅੱਜ ਸੇਵਾ ਵੀ ਨਿਭਾ ਰਹੇ ਨੇ ਪਾਰਟੀ ਦੀ। ਪਾਰਟੀ ਦੇ ਇੱਕ ਨੇਕ ਤੇ ਸੱਚੇ ਸਿਪਾਹੀ ਨੇ ਬਲਵਿੰਦਰ ਡੁਲਗੇ ਜੀ। ਬਲਵਿੰਦਰ ਡੁਲਗੇ ਜੀ, ਪਾਰਟੀ ਹਾਈ ਕਮਾਨ ਨੇ, ਪੁਰਾਣੇ ਤੁਸੀਂ ਹੋ, ਪਾਰਟੀ ਹਾਈ ਕਮਾਨ ਨੇ ਤੁਹਾਨੂੰ ਇੱਕ ਸਿਪਾਹੀ ਦੀ ਤਰ੍ਹਾਂ ਖੜਾ ਕੀਤਾ, ਵਾਰਡ ਦੇ ਵਿੱਚ ਵਿਚਰਦੇ ਹੋ। ਪਿਛਲੇ ਸਮੇਂ ਤੁਸੀਂ ਰਾਸ਼ਨ ਵੀ ਵਿਤਰਨ ਕੀਤਾ ਲੋਕਾਂ ਦੇ ਵਿੱਚ। ਇਦਾਂ ਦੇ ਜਿਹੜੇ ਛੋਟੇ ਛੋਟੇ ਜਿਹੜੇ ਰਾਸ਼ਨ ਗਰੀਬ ਲੋਕਾਂ ਦੇ ਕੱਟੇ, ਅੱਜ ਲੋਕਾਂ ਦਾ ਮੱਤ ਦਾ ਦਾਨ ਆ ਤੇ ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਲੋਕਾਂ ਨੂੰ ਵੱਧ ਤੋਂ ਵੱਧ ਕੀ ਅਪੀਲ ਕਰਨਾ ਚਾਹੋਗੇ? ਅੱਜ ਲੋਕ ਘਰਾਂ ਚੋਂ ਬਾਹਰ ਨਿਕਲਣ ਤੇ ਕਿੰਨੇ ਕੁ ਪਰਸੈਂਟ ਜਿਹੜੀ VOTING ਹੋ ਚੁੱਕੀ ਹੈ ਜਾਂ ਹੋਣ ਜਾ ਰਹੀ ਆ?
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਹਲਕਾ ਵੈਸਟ ਦੇ ਜਿਮਨੀ ਚੋਣਾਂ ਹੋ ਰਹੀਆਂ ਵਾ ਤੇ ਲੋਕਾਂ 'ਚ ਇੰਨੀ ਗਰਮੀ ਆ, ਫਿਰ ਵੀ ਲੋਕ ਘਰਾਂ 'ਚੋਂ ਨਿਕਲ ਕੇ ਵੋਟਾਂ ਪਾ ਰਹੇ ਆ ਤੇ ਲੋਕਾਂ ਨੇ ਪੂਰਾ ਆਪਣਾ ਮਨ ਬਣਾਇਆ ਵਾ। ਜਿਹੜੀ ਝਾੜੂ ਤੋਂ ਲੋਕੀ ਤੰਗ ਆ, ਜਿਵੇਂ ਦਿੱਲੀ 'ਚ ਉਹਨਾਂ ਨੂੰ ਬਾਹਰ ਕੱਢਿਆ ਸੀ ਲੋਕਾਂ ਨੇ, ਹੁਣ ਉਹ ਅੱਜ ਜਿਮਨੀ ਚੋਣਾਂ ਤੋਂ ਸ਼ੁਰੂਆਤ ਹੋ ਗਈ ਆ ਗੱਲ ਦੀ ਤੇ ਲੋਕਾਂ ਨੇ ਪੂਰਾ ਇੰਨੀ ਗਰਮੀ ਦੇ ਪੈਣ ਦੇ ਬਾਵਜੂਦ ਵੀ ਲੋਕੀ ਘਰੋਂ ਨਿਕਲ ਕੇ ਵੋਟਾਂ ਪਾ ਰਹੇ ਆ ਅੱਜ।
ਸਰ, ਕੈਂਡੀਡੇਟ ਪਰਉਪਕਾਰ ਘੁੰਮਣ ਜੀ, ਜੋ ਕਿ ਜੀ ਚੋਣ ਨਿਸ਼ਾਨ ਉਮੀਦਵਾਰ ਨੇ ਹਲਕਾ ਵੈਸਟ ਤੋਂ, ਐਡਵੋਕੇਟ ਵੀ ਨੇ, ਬਹੁਤ ਉਪਰਾਲੇ ਪਿਛਲੇ ਸਮੇਂ 'ਚ ਉਹਨਾਂ ਨੇ ਕੀਤੇ ਤੇ ਪਾਰਟੀ ਨੂੰ ਤੁਹਾਨੂੰ ਕੀ ਲੱਗਦਾ, ਕਿਸ ਤਰ੍ਹਾਂ ਦੀ ਛਵੀ ਹੈ ਇਹਨਾਂ ਦੀ, ਪਰਉਪਕਾਰ ਘੁੰਮਣ ਸਾਹਿਬ ਦੀ ਕਿਸ ਤਰ੍ਹਾਂ ਦੀ ਛਵੀ ਹੈ?
ਘੁੰਮਣ ਸਾਹਿਬ ਇੱਕ ਬੜੇ ਨੇਕ ਇਨਸਾਨ ਦਿਲ ਆ, ਉਹਨਾਂ ਵਰਗਾ ਵਧੀਆ ਇਨਸਾਨ ਮੈਂ ਤਾਂ ਹਾਲੇ ਤੱਕ ਆਪਣੀ ਲਾਈਫ 'ਚ ਦੇਖਿਆ ਨਹੀਂ। ਜਿਹੜੇ ਕੈਂਡੀਡੇਟ ਆ ਸਾਡੇ, ਸਾਰਿਆਂ ਨਾਲ ਦੁੱਖ ਸੁੱਖ ਵਿੱਚ ਖੜਨ ਵਾਲੇ, ਹਮੇਸ਼ਾ ਲੋੜਵੰਦ ਦੀ ਮਦਦ ਕਰਨ ਵਾਲੇ, ਗਰੀਬ ਲੋਕਾਂ ਦੇ ਕੇਸ ਵੀ ਲੜਦੇ ਆ। ਜਿਹੜਾ ਇੱਕ ਕੇਸ ਹੋਇਆ ਸੀਗਾ ਲੜਕੀ ਦਾ ਛੋਟੀ ਦਾ, ਉਹ ਵੀ ਉਹਨਾਂ ਨੇ ਫ੍ਰੀ ਲੜਿਆ ਤੇ ਉੱਥੇ ਸਜ਼ਾ ਵੀ ਕਰਾਈ।
ਜਿਵੇਂ ਕਿ ਦਿਲ ਰੋਜ਼ ਲੜਕੀ
ਦਿਲਰੋਜ਼ ਦੇ ਕੇਸ ਦੀ ਗੱਲ ਕਰ ਰਿਹਾ, ਫ੍ਰੀ ਕੇਸ ਲੜਿਆ ਤੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਜ਼ਾ ਵੀ ਕਰਾਈ ਉਹਨਾਂ ਨੇ।
ਕਿਵੇਂ ਦੇਖਿਆ ਵੀ ਉਹਨਾਂ ਦੇ ਪਰਿਵਾਰ ਵੱਲੋਂ ਵੀ ਪੂਰਾ ਸਮਰਥਨ ਹੈ ਇਸ ਪਾਰਟੀ?
ਉਹਨਾਂ ਦੇ ਪਰਿਵਾਰ ਨੇ ਵੀ ਬੜਾ ਉਹਨਾਂ ਦਾ ਘੁੰਮਣ ਸਾਹਿਬ ਦੇ ਪ੍ਰਚਾਰ ਕੀਤਾ ਤੇ ਉਹਨਾਂ ਦਾ ਜਿਹੜਾ ਪ੍ਰਚਾਰ ਕੀਤਾ ਉਹ ਕਿਤੇ ਨਾ ਕਿਤੇ ਰੰਗ ਲੈ ਕੇ ਆਊਗਾ। ਉਹਨਾਂ ਦਾ ਵਧੀਆ, ਉਹਨਾਂ ਦਾ ਜਿਹੜਾ ਪ੍ਰਚਾਰ ਉਹਨਾਂ ਨੇ ਕੀਤਾ ਉਹ ਲੋਕਾਂ ਦੇ ਬਹੁਤ ਪ੍ਰਭਾਵ ਪਊਗਾ ਉਹਨਾਂ ਦਾ ਪ੍ਰਚਾਰ ਦਾ।
ਹੋਰ ਸੀਟ ਮੰਨੀ ਜਾਣ ਵਾਲੀ ਆ, ਹੌਟ ਸੀਟ ਮੰਨੀ ਜਾਣ ਵਾਲੀ ਆ ਲੁਧਿਆਣਾ ਦੀ, ਪੂਰੇ ਪੰਜਾਬ ਵਾਸੀਆਂ ਦੀ ਜਿਹੜੀ ਨਜ਼ਰ ਆ ਲੁਧਿਆਣਾ ਸ਼ਹਿਰ ਦੇ ਵੈਸਟ ਹਲਕੇ ਤੇ ਆ।
ਤੁਹਾਨੂੰ ਲੱਗਦਾ ਪਰਉਪਕਾਰ ਘੁੰਮਣ ਜੀ, ਜਿੱਦਾਂ ਵੀ ਇੱਕ ਪਾਸੇ ਕਾਂਗਰਸ ਦੇ ਕੈਬਨਿਟ ਮੰਤਰੀ ਸਾਬਕਾ ਫੂਡ ਕਾਰਪੋਰੇਸ਼ਨ ਮਹਿਕਮੇ ਨਾਲ ਰਿਲੇਟਡ ਸੀਗੇ, ਦੂਜੇ ਪਾਸੇ ਗੱਲ ਕਰੀਏ ਤੇ ਨਵੇਂ ਚਿਹਰੇ ਆ ਜਿਸ ਤਰ੍ਹਾਂ ਜੀਵਨ ਗੁਪਤਾ ਜੀ ਆ, ਤੁਹਾਡੀ ਗਠਬੰਧਨ ਦੀ ਸਰਕਾਰ ਸੀ ਪੁਰਾਣੇ ਸਮੇਂ ਦੀ, ਉਹ ਭਾਰਤੀ ਜਨਤਾ ਪਾਰਟੀ ਤੋਂ ਨੇ ਖੜੇ ਨੇ। ਹੁਣ ਇੱਕ ਕੈਂਡੀਡੇਟ ਆ ਸ਼੍ਰੋਮਣੀ ਅਕਾਲੀ ਦਲ, ਇੱਕ ਸਿਮਰਨਜੀਤ ਸਿੰਘ ਮਾਨ ਦੀ ਵੀ ਪਾਰਟੀ ਆ, ਉਹ ਵੀ ਇੱਥੇ ਨਿਤਰੇ, ਪਰ ਉਹਨਾਂ ਦਾ ਇੰਨਾ ਬੋਲਬਾਲਾ ਨਜ਼ਰ ਨਹੀਂ ਆ ਰਿਹਾ ਜਿਸ ਤਰ੍ਹਾਂ ਆਮ ਆਮ ਜਿਹੜੀ ਪਾਰਟੀਆਂ ਦਾ।
ਬੂਥ ਖਾਲੀ ਪਿਆ ਹੋਣਾ। ਇਸ ਮਾਨ ਦੀ ਵਾਲੀ ਜਿਹੜੀ ਪਾਰਟੀ ਦੀ ਗੱਲ ਕਰਦੇ ਹੋ, ਅਸੀਂ ਤਾਂ ਕਿਸੇ ਬਾਰੇ ਨਹੀਂ ਗੱਲ ਕਰ ਰਹੇ, ਅਸੀਂ ਘੁੰਮਣ ਸਾਹਿਬ ਬਾਰੇ ਗੱਲ ਕਰਾਂਗੇ। ਲੋਕਾਂ ਨੇ ਪੂਰਾ ਮਨ ਬਣਾਇਆ ਆ, ਜਿਹੜਾ 23 ਤਰੀਕ ਰਿਜ਼ਲਟ ਆ ਘੁੰਮਣ ਸਾਹਿਬ ਦੇ ਹੱਕ 'ਚ ਹੋਊਗਾ ਤੇ ਇੱਕ ਇੱਕ ਵੋਟ ਘੁੰਮਣ ਸਾਹਿਬ ਨੂੰ ਹਲਕਾ ਵੈਸਟ ਦੀ ਵੱਧ ਤੋਂ ਵੱਧ ਲੀਡ ਨਾਲ ਜਿੱਤਣਗੇ ਘੁੰਮਣ ਸਾਹਿਬ।
ਬਲਵਿੰਦਰ ਜੀ, ਜਿਵੇਂ ਇਹ ਦੇਖਿਆ ਜਾਵੇ ਵੀ ਵੋਟ ਪਾਉਣ ਲੋਕੀ ਆ ਰਹੇ ਆ, ਖਾਸ ਕਰਕੇ ਬਜ਼ੁਰਗਾਂ ਲਈ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਆ?
ਬਜ਼ੁਰਗਾਂ ਲਈ ਜਿਹੜਾ ਟੈਂਪੋ ਕਰਾਇਆ ਹੋਇਆ, ਆਪਣਾ ਗੱਡੀਆਂ ਵੀ ਲਗਾਈਆਂ ਹੋਈਆਂ ਸੀ, ਜੇ ਕਿਸੇ ਨੂੰ ਬਜ਼ੁਰਗ ਨੂੰ ਗੱਡੀ 'ਚ ਜਾਣਾ ਭਾਈ, ਏਸੀ ਵਾਲੀ ਗੱਡੀਆਂ ਵੀ ਲਾਈ ਹੋਈਆਂ, ਸਾਰੇ ਵਧੀਆ ਇੰਤਜ਼ਾਮ ਆ। ਜਿਵੇਂ ਅਸੀਂ ਬੈਠੇ ਆ, ਪਾਣੀ ਦਾ ਵੀ ਇੰਤਜ਼ਾਮ ਆ ਸਾਡਾ ਬੂਥਾਂ ਤੇ, ਸਾਰਾ ਵਧੀਆ ਇੰਤਜ਼ਾਮ ਆ, ਕੋਈ ਕਮੀ ਨਹੀਂ ਆ ਕਿਸੇ ਤਰੀਕੇ ਦੀ ਵੀ।
ਸਰ, ਤੁਸੀਂ ਜਿਸ ਤਰ੍ਹਾਂ ਰਾਸ਼ਨ ਵਿਤਰਨ ਕਰਦੇ ਹੋ, ਹਰ ਮਹੀਨੇ ਕਰਦੇ ਹੋ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਆ ਜਿਹੜੀ ਉਹ ਦੀ ਛਵੀ ਆ ਸਿਰਫ ਇੱਕ ਬੋਰਡਾਂ ਤੱਕ ਹੀ ਸੀਮਿਤ ਰਹਿ ਗਈ, ਜਾਂ ਕਿ ਲੋਕ ਅੱਜ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਦੇ ਆ ਆਟਾ ਦਾਲ ਸਕੀਮ ਨੂੰ ਲੈ ਕੇ?
ਪ੍ਰਕਾਸ਼ ਸਿੰਘ ਬਾਦਲ ਵਰਗੇ ਤਾਂ ਇਨਸਾਨ ਦੁਨੀਆ 'ਚ ਨਹੀਂ ਹੋਣੇ। ਜੋ ਉਹਨਾਂ ਨੇ ਆਟਾ ਦਾਲ ਸਕੀਮ ਚਾਲੂ ਕੀਤੀ, ਕੁੜੀਆਂ ਦੇ ਵਜ਼ੀਫੇ, ਵਿਆਹ ਸ਼ਗਨ ਸਕੀਮਾਂ ਆ, ਜਿਹੜੇ ਰੋਡ ਵਧੀਆ ਬਣੇ, ਸਭ ਬਾਦਲ ਸਾਹਿਬ ਦੀ ਦੇਣ ਆ ਉਹਨਾਂ ਦੀ ਸਰਕਾਰ ਦੀ, ਤੇ ਉਹਨਾਂ ਦੇ ਵਰਗੇ ਇਨਸਾਨ ਕਦੇ ਨਹੀਂ ਹੋਣੇ ਤੇ ਇਹੋ ਜਿਹੀ ਸਰਕਾਰ ਵੀ ਅਕਾਲੀ ਦਲ ਵਰਗੀ ਕਦੇ ਆਈ ਵੀ ਨਹੀਂ। ਹੁਣ 2027 'ਚ ਜਿਹੜੀ ਸਰਕਾਰ ਆ ਅਕਾਲੀ ਦਲ ਦੀ ਦੁਬਾਰਾ ਚੁਣੀ ਜਾਣੀ ਆ। ਲੋਕਾਂ ਨੇ ਪੂਰਾ ਮਨ ਬਣਾਇਆ।
ਸਾਹਿਬ ਵੀ ਇਹ ਆ ਵੀ ਇਹ ਖੇਤਰੀ ਪਾਰਟੀ ਆ, ਪੰਜਾਬ ਦੀ ਖੇਤਰੀ ਪਾਰਟੀ ਆ, ਔਰ ਤੁਸੀਂ ਮਾਂ ਪਾਰਟੀ, ਜਿਵੇਂ ਪੰਜਾਬ ਦੀ ਮਾਂ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਪੁਰਾਣੇ ਸਮੇਂ ਵਿੱਚ ਗਠਬੰਧਨ ਨਾਲ ਸਰਕਾਰ ਆਂਦੀ ਸੀ ਤੇ ਵੱਡੇ ਵੱਡੇ ਜਿਹੜੇ ਲੀਡਰ ਸੀ ਜਿੱਤਦੇ ਸੀ, ਹੀਰਾ ਸਿੰਘ ਗਾਵੜੀਆ ਵਰਗੇ ਚਿਹਰੇ, ਜਿੱਦਾਂ ਕਿ ਜੇਲ੍ਹ ਮੰਤਰੀ ਵੀ ਰਹਿ ਚੁੱਕੇ ਆ ਹੀਰਾ ਸਿੰਘ ਗਾਵੜੀਆ ਜੀ, ਸ਼ਰਨਜੀਤ ਢਿੱਲੋਂ ਜੀ ਰਹਿ ਚੁੱਕੇ ਆ, ਗਰੇਵਾਲ ਸਾਹਿਬ, ਮੇਸ਼ਿੰਦਰ ਗਰੇਵਾਲ ਸਲਾਹਕਾਰ ਸੀਗੇ, ਉਹ ਵੀ ਆ, ਤੇ ਬਸ ਇਸ ਤਰ੍ਹਾਂ ਦੇ ਜਿਹੜੇ ਦਲਜੀਤ ਚੀਮਾ ਜੀ, ਬਹੁਤ ਸਾਰੇ ਬਹੁਤ ਵੱਡੇ ਵੱਡੇ ਚਿਹਰੇ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਚ ਹੈਗੇ ਸੀ। ਅਵਤਾਰ ਸਿੰਘ ਮੱਕੜ ਦੀ ਗੱਲ ਕਰ ਲਈ ਜਾਵੇ ਸ਼੍ਰੋਮਣੀ ਅਕਾਲੀ ਦਲ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਉਹ ਵੀ ਆ ਨਾ ਵੀ ਤੁਸੀਂ ਅੱਜ ਦੇ ਡੇਟ 'ਚ ਦੇਖਿਆ ਗਿਆ ਵੀ ਪਿਛਲੇ ਦਿਨੀ ਵਿੱਚ ਤੁਹਾਡੀ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਛੱਡ ਕੇ ਇੱਕ ਵੱਡੇ ਇਕੱਠ ਨਾਲ ਨਰੇਸ਼ ਧਗਾਨ ਜੀ ਸ਼੍ਰੋਮਣੀ ਅਕਾਲੀ ਦਲ ਮਾਂ ਪਾਰਟੀ ਵਿੱਚ ਆਏ। ਕਿਸ ਤਰ੍ਹਾਂ ਦਾ ਲੱਗ ਰਿਹਾ ਵੀ ਮਾਂ ਪਾਰਟੀ? ਉਹਨਾਂ ਕਹਿੰਦੇ ਮੈਨੂੰ ਤਾਂ ਬਹੁਤ ਖੁਸ਼ੀ ਹੋਈ, ਸੁਖਬੀਰ ਬਾਦਲ ਮੇਰੇ ਵੱਡੇ ਭਰਾ ਨੇ। ਤੇ ਤੁਸੀਂ ਕਿੱਦਾਂ ਸੁਖਬੀਰ ਬਾਦਲ ਨੂੰ ਦੇਖਦੇ ਹੋ?
ਤੁਸੀਂ 2027 ਤੋਂ ਪਹਿਲਾਂ ਪਹਿਲਾਂ ਬੜੇ ਆਣਗੇ ਵਾਪਸ, ਜਿਹੜੇ ਭੱਜੇ ਆ ਪਾਰਟੀ ਦੇ ਪਿੱਛੇ ਛੁਰਾ ਮਾਰ ਕੇ, ਬੜੇ ਵਾਪਸ ਆਣਗੇ। ਕਈ ਮੰਤਰੀ ਆ ਗਏ ਵਾਪਸ, ਹੋਰ ਬੜੇ ਆਣਗੇ। 26 ਦੇ ਵਿੱਚ ਹੀ ਆ ਜਾਣਾ ਕਈਆਂ ਨੇ ਵਾਪਸ। 27 ਦਾ ਪੂਰੇ ਬਹੁਮਤ ਨਾਲ ਸਰਕਾਰ ਆਊਗੀ ਸਾਡੇ ਪੰਜਾਬ 'ਚ।
ਪੂਰਾ ਯਕੀਨ ਹੈ ਜੀ। ਸਮਾਂ ਲਗਭਗ ਦਰਸ਼ਕਾਂ ਨੂੰ ਦੱਸ ਦਈਏ ਵੀ ਸਮਾਂ ਸਾਡੀ ਘੜੀ ਤੇ 2 ਵਜਣ ਦੇ ਜਿਹੜੇ ਸਮਾਂ ਹੋਣ ਜਾ ਰਿਹਾ ਵੇ, ਤੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੱਧ ਤੋਂ ਵੱਧ VOTING ਕਰਨ ਲਈ?
ਮੈਂ ਤਾਂ ਲੋਕਾਂ ਨੂੰ ਹੱਥ ਜੋੜ ਕੇ ਆਹੀ ਬੇਨਤੀ ਕਰਨਾ ਚਾਹੁੰਦਾ ਵਾਂ, ਆਪਣੀ ਵੋਟਾਂ ਜਿਹੜੇ ਲੋਕਾਂ ਨੇ ਹਾਲੇ ਤੱਕ ਨਹੀਂ ਪਾਈ, ਘਰੋਂ ਨਿਕਲ ਕੇ ਵੋਟਾਂ ਪਾਓ ਤੇ ਘੁੰਮਣ ਸਾਹਿਬ ਨੂੰ ਤਕੜੀ ਵਾਲਾ ਬਟਨ ਦਬਾਓ ਤੇ ਉਹਨਾਂ ਨੂੰ ਐਮਐਲਏ ਬਣਾਓ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨੀਂਹ ਪੱਥਰ ਰੱਖਿਆ ਨਾ ਅੱਜ 23 ਤਰੀਕ ਨੂੰ, ਉਹਨਾਂ ਦਾ ਪੂਰਾ ਸਪੋਰਟ ਕਰੋ ਤੇ ਸਮਰਥਨ ਦਿਓ ਸਾਰਾ ਦਾ।
ਦਰਸ਼ਕਾਂ ਨੂੰ ਦੱਸ ਦਿਓ ਵੀ ਜਿਹੜਾ ਚੋਣ ਨਿਸ਼ਾਨ ਆ, ਬਟਨ ਆ, ਕਿੰਨਵੇਂ ਨੰਬਰ ਤੇ ਆ?
ਸਾਡਾ ਬਟਨ 3 ਨੰਬਰ ਤੇ ਆ, ਤਕੜੀ ਦਾ ਨਿਸ਼ਾਨ ਆ। ਹਾਂਜੀ।
ਪਰਉਪਕਾਰ ਘੁੰਮਣ ਜੀ, ਤੱਕੜੀ ਦਾ ਨਿਸ਼ਾਨ ਆ, 3 ਨੰਬਰ ਤੇ ਬਟਨ। ਜਿੱਦਾਂ ਹੀ ਬਲਵਿੰਦਰ ਦੁੱਗਲ ਜੀ ਨੇ ਦੱਸਿਆ ਵੀ 3 ਨੰਬਰ ਵਾਲਾ ਬਟਨ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਤੁਸੀਂ ਕਾਮਯਾਬ ਕਰੋ। ਅੱਜ ਬੂਥ ਦੇ ਉੱਤੇ ਬਿਰਾਜਮਾਨ ਵੀ ਨੇ। ਜਿੱਥੇ ਕਿ ਹੌਟ ਸੀਟ ਦਾ ਮਸਲਾ ਵਾ, ਉੱਥੇ ਇੱਕ ਗਰਮੀ ਵੀ ਬਹੁਤ ਪੈ ਰਹੀ ਆ। ਦਰਸ਼ਕਾਂ ਨੂੰ ਇਹ ਵੀ ਗੱਲ ਦੱਸ ਦਈਏ, ਗਰਮੀ ਹੋਣ ਦੇ ਨਾਲ ਨਾਲ ਵੋਟਰਾਂ ਦੇ ਵਿੱਚ ਉਤਸ਼ਾਹ ਵੀ ਬੜਾ ਵਾ। ਅੱਜ ਵੋਟਰਾਂ ਦਾ ਦਿਨ ਆ ਤੇ ਵੋਟਰ ਆਪਣੇ ਮਤ ਦਾ ਦਾਨ ਬਖੂਬੀ ਨਿਭਾਉਣਗੇ। ਕੁਝ ਵੋਟਰ ਹੁੰਦੇ ਆ ਕੈਂਡੀਡੇਟ ਨੂੰ ਪਸੰਦ ਕਰਦੇ ਆ ਤੇ ਕੁਝ ਵੋਟਰ ਹੁੰਦੇ ਆ ਚੋਣ ਨਿਸ਼ਾਨ ਨੂੰ ਪਸੰਦ ਕਰਦੇ ਆ। ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਹੈ ਤਰਾਜੂ। ਤਰਾਜੂ ਦਾ ਜਿਹੜਾ ਬਟਨ ਆ 3 ਨੰਬਰ ਤੇ ਆ ਤੇ ਅੱਜ ਲੋਕ ਵੋਟ ਪਾਣਗੇ। ਦੇਖਣਾ ਇਹ ਹੋਵੇਗਾ ਵੀ ਦਰਸ਼ਕਾਂ ਨੂੰ ਕਿੰਨੇ ਕੁ ਲੋਕ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਨੀਤੀਆਂ ਨੂੰ ਅਪਣਾਉਂਦੇ ਆ ਕਿ ਅੱਜ ਵੀ ਲੋਕ ਜਿਹੜੇ ਆ ਕਿਤੇ ਨਾ ਕਿਤੇ ਜਿਹੜੇ ਲੋਕ ਆ ਜਿਨ੍ਹਾਂ ਦੇ ਕਾਰਡ ਵੀ ਕੱਟੇ ਗਏ ਆ, ਉਹ ਲੋਕ ਇੱਕ ਕਾਰਡ ਵੀ ਕੱਟੇ ਗਏ ਆ ਸਰ, ਲੋਕਾਂ ਨੂੰ ਕਣਕ ਨਹੀਂ ਮਿਲ ਪਾ ਰਹੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੇ ਇਹਨਾਂ ਨੇ ਕਾਰਡ ਕੱਟੇ ਸੀਗੇ, ਸਾਡੀ ਸੰਸਥਾ ਵੱਲੋਂ ਕਾਫੀ ਸਹਿਯੋਗ ਵੀ ਕੀਤਾ ਗਿਆ ਲੋਕਾਂ ਦਾ, ਹੁਣ ਵੀ ਕਰ ਰਹੇ ਹਾਂ। ਤੇ ਜਦੋਂ ਸਾਡੀ ਪਾਰਟੀ 'ਚ ਆ ਜਾਣੀ ਆ, ਪਹਿਲੇ ਵੀ ਲੋਕਾਂ ਨੂੰ ਵੱਧ ਹੁਣ ਕਣਕ ਕਈਆਂ ਨੂੰ 5-5 ਕਿੱਲੋ ਮਿਲਦੀ ਹੈ, ਸਾਡੀ ਸਰਕਾਰ ਤੋਂ 30 ਕਿੱਲੋ ਸੀ ਇੱਕ ਬੰਦੇ ਨੂੰ ਕਣਕ, ਉਹ ਦੁਬਾਰਾ ਸਾਰਾ ਚਾਲੂ ਕਰ ਦੇਣਾ। ਸੁਖਬੀਰ ਸਿੰਘ ਬਾਦਲ ਜੀ ਜਿਹੜੇ ਸਾਡੇ ਪ੍ਰਧਾਨ ਜੀ ਆ, ਉਹ ਵੀ ਬਹੁਤ ਵਧੀਆ ਇਨਸਾਨ ਆ, ਉਹਨਾਂ ਵੱਲੋਂ ਸਾਰਾ ਚਾਲੂ ਕਰਾ ਦਿੱਤਾ।
ਦੁੱਗਲ ਸਾਹਿਬ, ਇੱਕ ਤੁਸੀਂ ਬਹੁਤ ਪੁਰਾਣੇ ਲੀਡਰ ਹੋ ਤੇ ਤਕੜੇ ਸਿਪਾਹੀ ਹੋ ਸ਼੍ਰੋਮਣੀ ਅਕਾਲੀ ਦਲ ਦੇ। ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਤੁਸੀਂ ਲੰਬੇ ਸਮੇਂ ਨਾਲ ਇੱਕੋ ਹੀ ਪਾਰਟੀ ਨਾਲ ਜੁੜ ਕੇ, ਮਹਾਂ ਪਾਰਟੀ ਨਾਲ ਜੁੜ ਕੇ ਕੰਮ ਕੀਤਾ, ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਵਿਸ਼ਵਾਸ ਹੈ ਨਾ ਵੀ ਪਾਰਟੀ ਕਿਤੇ ਨਾ ਕਿਤੇ ਮੈਨੂੰ ਮੌਕਾ ਦੇਊਗੀ ਜਾਂ ਵੱਡੇ ਚਿਹਰੇ ਤੇ ਆ ਕੇ ਖੜਾ ਖੜਾ ਕਰਕੇ?
ਪਾਰਟੀ ਨੇ ਮੈਨੂੰ ਇੰਨਾ ਮਾਣ ਸਤਿਕਾਰ ਤਾਂ ਦਿੱਤਾ। ਮੈਂ ਇਲੈਕਸ਼ਨ ਲੜਿਆ ਕੌਂਸਲਰ ਦੇ, ਮੇਰੇ ਲਈ ਆਹ ਬੜੀ ਮਾਣ ਦੀ ਗੱਲ ਆ। ਜਦੋਂ ਸਮਾਂ ਆਉਣਾ, ਬਾਦਲ ਸਾਹਿਬ ਨੇ, ਸੁਖਬੀਰ ਜੀ ਨੇ ਸਾਰਿਆਂ ਬਾਰੇ ਸੋਚਿਆ, ਸਾਡੇ ਲਈ ਵੀ ਵਧੀਆ ਸੋਚਿਆ ਹੋਣਾ ਵਾ। ਜਿਹੜੇ ਸਾਡੇ ਲੁਧਿਆਣੇ ਦੇ ਲੀਡਰਸ਼ਿਪ ਆ, ਸਾਰੇ ਮੇਰੇ ਲਈ ਵਧੀਆ ਹੀ ਸੋਚਿਆ ਹਮੇਸ਼ਾ, ਕੋਈ ਕਿਸੇ ਨੇ ਮਾੜਾ ਨਹੀਂ ਸੋਚਿਆ ਸਾਡੇ ਲਈ।
ਡੁੱਲਗਰ ਸਾਹਿਬ, ਚੋਣ ਪ੍ਰਚਾਰ ਵੇਲੇ ਜਦੋਂ ਵੱਖਰੀਆਂ ਵੱਖਰੀਆਂ ਪਾਰਟੀਆਂ ਸਟਾਰ ਪ੍ਰਚਾਰਕ ਜਿਹੜੇ ਆਏ ਸੀ, ਮੈਦਾਨ ਵਿੱਚ ਆਏ, ਉਸ ਤਰ੍ਹਾਂ ਹੀ ਸੁਖਬੀਰ ਬਾਦਲ, ਬਿਕਰਮਜੀਤ ਸਿੰਘ ਮਜੀਠੀਆ, ਵੱਡੇ ਵੱਡੇ ਚਿਹਰੇ ਜਿਹੜੇ ਆ, ਸਹੀਰਾ ਸਿੰਘ ਗਾਬੜੀਆ ਵਰਗੇ ਚਿਹਰੇ ਆ ਵੈਸਟ ਹਲਕੇ ਵਿੱਚ ਦੇਖਣ ਨੂੰ ਮਿਲੇ, ਪਰ ਤੁਹਾਡੇ ਘਰੇ ਸੁਖਬੀਰ ਸਿੰਘ ਬਾਦਲ ਆਏ?
ਹਾਂਜੀ, ਮੇਰੇ ਘਰੇ ਵੀ ਆਏ, ਮਜੀਠੀਆ ਸਾਹਿਬ ਵੀ ਮੇਰੇ ਘਰੇ ਆਏ। ਉਹਨਾਂ ਨੇ ਲੋਕਾਂ ਜਦੋਂ ਘਰੇ ਆਏ, ਲੋਕਾਂ ਨਾਲ ਫੋਟੋਆਂ ਵੀ ਕਰਾਈਆਂ, ਲੋਕਾਂ ਨੂੰ ਪਿਆਰ ਨਾਲ ਮਿਲੇ, ਬੱਚਿਆਂ ਨੂੰ ਮਿਲੇ, ਇੰਨਾ ਪਿਆਰ ਕੀਤਾ ਸਾਰਿਆਂ ਨੂੰ। ਵਧੀਆ ਇਨਸਾਨ ਆ ਸੁਖਬੀਰ ਸਿੰਘ ਬਾਦਲ ਜੀ। ਸਾਡੀ ਸਰਕਾਰ ਦੁਬਾਰਾ 2027 'ਚ ਪੱਕੀ ਆਊਗੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਣਗੇ, ਜਿਨ੍ਹਾਂ ਨੂੰ ਲੋਕੀ ਦਿਲੋਂ ਪਿਆਰ ਕਰਦੇ ਆ। ਸਾਰਿਆਂ ਦਾ ਧੰਨਵਾਦ।
ਮੈਂ ਨਾ ਇੱਕ ਕੈਂਪ ਚੋਂ ਗੁਜ਼ਰ ਰਿਹਾ ਸੀ ਤੇ ਜਿਵੇਂ ਜਵਾਹਰ ਨਗਰ ਕੈਂਪ ਦੇ ਵਿੱਚ ਇੱਕ ਬੱਚੇ ਦੇਖੇ ਸੀ, ਇੱਕ ਗਾਣਾ ਗਾ ਰਹੇ ਸੀ ਅਕਾਲੀ ਦਲ ਦਾ, ਜਿੱਦਾਂ ਵੀ ਵੀਰ ਸੁਖਬੀਰ, ਵੀਰ ਸੁਖਬੀਰ। ਉਸ ਗਾਣਾ ਬੱਚਿਆਂ ਦੇ ਦਿਲਾਂ ਵਿੱਚ ਵੀ ਬਹੁਤ ਇੱਕ ਉਤਸ਼ਾਹ ਵਾ, ਉਹ ਕੀ ਕੀ ਕਹਿਣਾ ਚਾਹੋਗੇ?
ਸਾਡੇ ਪ੍ਰਧਾਨ ਸਾਹਿਬ ਨੂੰ ਲੋਕ ਬੜਾ ਪਿਆਰ ਕਰਦੇ, ਚਾਹੇ ਬੱਚੇ ਆ, ਚਾਹੇ ਨੌਜਵਾਨ ਆ, ਚਾਹੇ ਕੋਈ ਵੀ ਹੈਗਾ, ਸਾਰੇ ਦਿਲੋਂ ਪਿਆਰ ਕਰਦੇ ਆ। ਤੇ ਮਹਾਰਾਜ ਦੀ, ਵਾਲਮੀਕੀ ਮਹਾਰਾਜ ਦੀ ਉਹਨਾਂ ਤੇ ਇੰਨੀ ਕਿਰਪਾ ਵਾ ਤੇ ਹਮੇਸ਼ਾ ਰਹੂਗੀ। ਉਹੀ ਉਹਨਾਂ ਨੂੰ ਅੱਗੇ ਜਿਹੜਾ ਆਸ਼ੀਰਵਾਦ ਆ ਮਹਾਰਾਜ ਦਾ, ਉਹਨਾਂ ਨੂੰ 2027 ਚ ਪੰਜਾਬ ਦੇ ਮੁੱਖ ਮੰਤਰੀ ਬਣਨਗੇ ਉਹ।
ਵਾਲਮੀਕੀ ਮਹਾਰਾਜ ਦੀ ਤੁਸੀਂ ਗੱਲ ਕੀਤੀ ਆ, ਇੱਕ ਵੱਡਾ ਵਾਲਮੀਕੀ ਸਮਾਜ ਲਈ ਵਾਲਮੀਕੀ ਤੀਰਥ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ, ਬਣਾ ਕੇ ਦਿੱਤਾ। ਕੀ ਕਹਿਣਾ ਚਾਹੋਗੇ ਅੱਜ ਲੋਕਾਂ ਨੂੰ, ਆਪਣੇ ਸਮਾਜ ਨੂੰ, ਆਪਣੇ ਆਪਣੇ ਜਿੰਨੇ ਵੀ ਵਾਲਮੀਕ ਸਮਾਜ ਨੂੰ, ਬਹੁਜਨ ਸਮਾਜ ਨੂੰ, ਕਿਸ ਤਰ੍ਹਾਂ ਦੇ ਇਹ ਅੱਜ ਦਾ ਸਮਾਂ ਲਾਸਟ ਆ, ਹੁਣ ਚੰਦ ਘੰਟੇ ਰਹਿ ਗਏ ਆ, ਵੀ ਕਿਸ ਤਰ੍ਹਾਂ ਵੋਟ ਦਾ ਇਸਤੇਮਾਲ ਕਰ?
ਮੈਂ ਤਾਂ ਲੋਕਾਂ ਨੂੰ ਆਹੀ ਕਹੂੰਗਾ, ਸ਼੍ਰੋਮਣੀ ਅਕਾਲੀ ਦਲ ਤੋਂ ਇਲਾਵਾ ਕੋਈ ਵੀ ਵਾਲਮੀਕੀ ਸਮਾਜ ਲਈ ਕੋਈ ਵਧੀਆ ਨਹੀਂ ਸੋਚ ਸਕਦੀ ਜਿੰਨਾ ਸ਼੍ਰੋਮਣੀ ਅਕਾਲੀ ਦਲ ਨੇ ਸੋਚਿਆ। ਜਦੋਂ ਸਾਡੀ ਸਰਕਾਰ ਸੀ, ਸਾਡੇ ਸਮਾਜ ਦੇ ਕਈ ਵੱਡੇ ਲੀਡਰ ਇੰਨੇ ਉਹਨਾਂ ਦਾ ਰਿਹਾ ਸਰਕਲ, ਹਮੇਸ਼ਾ ਪਾਰਟੀ ਨੇ ਸਾਡੇ ਸਮਾਜ ਨੂੰ ਬਹੁਤ ਪਿਆਰ ਕੀਤਾ ਵਾ ਤੇ ਇੱਦਾਂ ਹੀ ਕਰਦੇ ਰਹੂਗੇ ਸਰਕਾਰ।
Thank you. ਜਿਵੇਂ ਕਿ ਤੁਸੀਂ ਦੇਖਿਆ, ਬਲਵਿੰਦਰ ਡੁੱਲਗਰ ਜੀ ਨੇ ਅੱਜ ਵਾਰਡ ਨੰਬਰ ਆਪਣੇ ਬੂਥ ਤੇ ਬਹਿ ਕੇ ਬਹੁਤ ਹੀ ਅੱਛੇ ਜਿਹੜੇ ਸਵਾਲ ਆ ਸੰਸਥਾ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਚੈਨਲ ਨਾਲ ਕੀਤੇ, ਸਾਂਝੇ ਕੀਤੇ। ਦੇਖਣਾ ਇਹ ਹੋਵੇਗਾ, ਅੱਜ ਸਮਾਂ ਤਕਰੀਬਨ 2 ਵਜੇ ਦਾ ਵੱਜ ਚੁੱਕਿਆ ਵੀ ਜਿਹੜਾ ਸਮਾਂ ਵਾ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਡੇ ਕੈਮਰਾ ਪਰਸਨ ਦਿਖਾਣਗੇ, ਅੱਜ ਠੀਕ ESI hospital ਦੇ ਸਾਹਮਣੇ ਸਾਹਮਣੇ ਵਾਲਮੀਕੀ ਜਿਹੜਾ ਭਗਵਾਨ ਵਾਲਮੀਕੀ ਦਾ ਮੰਦਿਰ ਆ, ਉਸ ਦੇ ਠੀਕ ਬੂਥ ਸਾਹਮਣੇ ਲੱਗਿਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਭਗਵਾਨ ਵਾਲਮੀਕੀ ਦਾ ਜਿਹੜਾ ਬੂਥ ਲੱਗਿਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਵਾਲਮੀਕੀ ਭਗਵਾਨ ਦੀਆਂ ਜਿਹੜੀਆਂ ਮੂਰਤੀਆਂ ਵਾ, ਇਹ ਲੱਗਿਆ ਹੋਇਆ ਵਾ। ਇਸ ਤੇ ਬੂਥ ਆ। ਲੋਕਾਂ ਦੇ ਉਤਸ਼ਾਹ ਵੀ ਹੈ ਕਿ ਜਿਹੜਾ ਹਲਕਾ ਆ, ਇੱਥੇ ਬਹੁਤ ਹੀ ਜਿਹੜਾ ਗਰੀਬ ਲੋਕ ਆ, ਤਬਕੇ ਲੋਕ ਆ, ਇਹ ਜਿਹੜੇ ਇੱਥੇ ਲੈਂਦੇ ਆ। ਜਿਵੇਂ ਕਿ ਬਲਵਿੰਦਰ ਡੁਲਗੇ ਜੀ ਨੇ ਵੀ ਇਹ ਵੀ ਕਿਹਾ ਵੀ ਸਾਨੂੰ ਬਲਵਿੰਦਰ ਜੀ, ਇੱਥੇ ਜ਼ਿਆਦਾਤਰ ਏਰੀਆ ਐਸਸੀ, ਕਿੰਨਾ ਕੁ ਏਰੀਆ ਹੋਊਗਾ ਭਾਈ?
ਸਾਰਾ ਮਿਕਸ ਹੈਗਾ ਜੀ ਉਰੇ, ਐਸਸੀ ਵੀ ਆ, ਜਨਰਲ ਵੀ ਆ, ਸਾਰੇ ਆ, ਸਾਰੇ ਸਾਡਾ ਵਧੀਆ ਪਿਆਰ ਆ, ਸਾਰੇ ਲੋਕ।
ਜ਼ਿਆਦਾਤਰ ਕਿਹੜੇ ਲੋਕ ਇੱਥੇ ਵਸਦੇ ਨੇ?
ਐਸਸੀ ਭਾਈਚਾਰਾ ਵਾ।
ਐਸਸੀ ਭਾਈਚਾਰਾ।
ਹਾਂਜੀ, ਵਾਰਡ ਨੰਬਰ 72, ਵਾਰਡ ਨੰਬਰ 72 'ਚ ਵਾਲਮੀਕੀ ਸਮਾਜ ਆ, ਰਵਿਦਾਸ ਭਾਈਚਾਰਾ ਸਾਡਾ, ਭਗਤ ਬਰਾਦਰੀ ਭਾਈਚਾਰਾ ਸਾਡਾ, ਬਾਜੀਗਰ ਭਾਈਚਾਰਾ ਵਾ ਸਾਡਾ, ਸਾਰੇ ਭਾਈਚਾਰੇ ਦੇ ਲੋਕ ਅਸੀਂ ਵਧੀਆ ਤਰੀਕੇ ਨਾਲ ਰਹਿੰਦੇ ਹਾਂ।
ਇਸ ਵਾਰ ਜਦੋਂ ਤੁਸੀਂ ਖੂਬੀ ਮਿਹਨਤ ਕਰਦੇ ਹੋ, ਕੀ ਲੋਕਾਂ ਨੂੰ ਕੀ ਉਮੀਦ ਰੱਖਦੇ ਹੋ?
ਲੋਕਾਂ ਤੋਂ ਆਹੀ ਉਮੀਦ ਰੱਖਦਾ ਵਾਂ ਇਹ ਲੋਕੀ ਵਧੀਆ ਐਮਐਲਏ ਚੁਣਨ ਤੇ ਘੁੰਮਣ ਸਾਹਿਬ ਵਰਗੇ ਐਮਐਲਏ ਨਹੀਂ ਮਿਲਣੇ ਬਸ।
Thank you. ਹਾਂ, ਜਿਵੇਂ ਤੁਸੀਂ ਦੇਖਿਆ ਬਲਵਿੰਦਰ ਡੁਲਗੇ ਜੀ ਨੇ ਮੰਦਿਰ ਦੇ ਸਾਹਮਣੇ ਖੜ ਬੂਥ ਆ ਬਲਵਿੰਦਰ ਡੁਲਗੇ ਜੀ ਦਾ ਜਿਹੜਾ ਲੱਗਿਆ ਹੋਇਆ ਵਾ। ਤਸਵੀਰਾਂ ਤੁਸੀਂ ਸਾਹਮਣੇ ਉਜਾਗਰ ਕਰਤੀਆਂ, ਤਸਵੀਰਾਂ ਬੋਲਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬੂਥ ਦੇ ਵਿੱਚ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੀ ਆ ਬੂਥ ਦੇ ਵਿੱਚ ਬਤੌਰ ਕੰਮ ਕਰ ਰਹੇ ਨੇ, ਵੋਟਰ ਆ ਰਹੇ ਨੇ, ਵੋਟਰਾਂ ਦੀ ਸਪੈਸ਼ਲ ਤੌਰ ਤੇ ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਵਾ। ਦੂਜੇ ਪਾਸੇ ਦੇਖ ਲਈਏ ਲਿਸਟ ਦੇ ਵਿੱਚ ਸੰਪੂਰਨ ਤੌਰ ਤੇ। ਸਰ, ਤੁਸੀਂ ਕਿਸ ਤਰ੍ਹਾਂ ਵੋਟ ਜਦੋਂ ਕੋਈ ਆਉਂਦਾ ਤੁਹਾਡੇ ਕੋਲ, ਕਿਸ ਤਰ੍ਹਾਂ ਤੁਸੀਂ ਵੋਟ, ਖਾਸ ਕਰਕੇ ਬਜ਼ੁਰਗ ਆ, ਉਹਨੂੰ ਕਿਸ ਤਰ੍ਹਾਂ ਕਰਦੇ ਹੋ, ਡੀਲ ਕਿੱਦਾਂ ਕਰਦੇ ਹੋ?
ਸਰ, ਉਹਨਾਂ ਦਾ ਆਪਾਂ ਆਧਾਰ ਕਾਰਡ ਨੰਬਰ ਹੋ ਗਿਆ, ਉਹਨਾਂ ਦਾ ਐਡਰੈਸ ਵਗੈਰਾ ਦੇਖ ਕੇ ਅਸੀਂ, ਤੇ ਜੇਕਰ ਉਹ ਨਹੀਂ ਮਿਲਦਾ ਤੇ ਫਿਰ ਅਸੀਂ ਉਹਨਾਂ ਨੂੰ ਐਪ ਰਾਹੀਂ, ਉਹਨਾਂ ਦੀ ਇੱਕ ਐਪ ਹੁੰਦੀ ਹੈ ਆਧਾਰ ਕਾਰਡ ਵਾਲੀ, ਉਹਨਾਂ ਤੇ ਨੰਬਰ ਭਰ ਕੇ ਉਹਨਾਂ ਦਾ ਵੋਟ ਵਗੈਰਾ ਕਰਦੇ ਹਾਂ।
ਮਿਹਨਤ
ਸਰ, ਇਹਦੇ 'ਚ ਇਹ ਹੈ ਕਿ ਅਸੀਂ ਸਵੇਰੇ 5:30 ਵਜੇ ਦੇ ਆਏ ਹੋਏ ਆ ਤੇ ਸਾਨੂੰ ਹੁਣ 2:30 ਵੱਜ ਗਏ ਹੈ। ਅਸੀਂ ਆਪਣੀ ਸੀਟ ਤੇ ਸਵੇਰ ਦੇ ਹੀ ਬੈਠੇ ਆ। ਬਜ਼ੁਰਗ ਆ ਰਹੇ ਹੈ, ਬੱਚੇ ਵੀ ਨਾਲ ਆ ਰਹੇ ਹੈ। ਅਸੀਂ ਪਾਣੀ ਦਾ ਇੰਤਜ਼ਾਮ ਵਗੈਰਾ ਕੀਤਾ ਹੋਇਆ ਸਭ ਦਾ ਤੇ ਬਜ਼ੁਰਗਾਂ ਲਈ ਵੀਲ ਚੇਅਰ ਤੇ ਆਟੋ ਆਉਣ ਦਾ ਇੰਤਜ਼ਾਮ ਕੀਤਾ ਹੈ ਸਾਡੇ ਬਲਵਿੰਦਰ ਪ੍ਰਧਾਨ ਨੇ। ਤੇ ਬਾਕੀ ਕੋਈ ਜਾਲੀ ਵੋਟ ਦਾ ਇੱਥੇ ਚਾਂਸ ਹੀ ਨਹੀਂ ਹੈ, ਕਿਉਂਕਿ ਅਸੀਂ ਵੋਟਰ ਕਾਰਡ, ਆਧਾਰ ਕਾਰਡ ਦੇਖ ਕੇ ਹੀ ਵੋਟ ਪਾ ਰਹੇ ਹਾਂ।
ਹਾਂ, ਆਧਾਰ ਕਾਰਡ ਦੇਖ ਕੇ ਵੋਟ ਪਾ ਰਹੇ ਆ।
ਆਇਓ ਸਰ, ਦੇਖਿਆ ਗਿਆ ਤੁਹਾਡੇ ਬੂਥ ਦੇ ਉੱਤੇ ਬੱਚੇ ਵੀ ਆ, ਉਤਸ਼ਾਹ ਵਿੱਚ ਨਾਲੇ ਬੱਚੇ ਵੀ ਆ, ਬੱਚਿਆਂ ਦਾ ਜਦ ਕੀ ਕੰਮ ਨਹੀਂ ਆਇਆ ਕੋਈ?
ਨਹੀਂ, ਬੱਚਿਆਂ ਨੂੰ ਦੇਖੋ ਜੀ, ਸਾਡੇ ਨਾਲ ਜਦੋਂ ਦੇ ਇਲੈਕਸ਼ਨ ਸ਼ੁਰੂ ਹੋਏ ਆ, ਬੱਚਿਆਂ ਨੂੰ ਸਾਡੇ ਨਾਲ ਬਹੁਤ ਚਾਅ ਹੈਗਾ ਝੰਡੇ ਲਗਾਉਣ ਦਾ। ਸਾਡੇ ਨਾਲ ਜਿੱਥੇ ਵੀ ਗਏ ਨੇ ਬੱਚੇ, ਅਸੀਂ ਇਹਨਾਂ ਦਾ ਵੀ ਪੂਰਾ ਧਿਆਨ ਰੱਖਿਆ ਹੈ ਤੇ ਸਵੇਰ ਦਾ ਧਿਆਨ ਰੱਖ ਰਹੇ ਹਾਂ, ਸਮੋਸੇ ਖਵਾ ਰਹੇ ਹਾਂ, ਚਾਹ ਪਿਲਾ ਰਹੇ ਹਾਂ, ਪਾਣੀ ਦਾ ਵੀ ਇੰਤਜ਼ਾਮ ਹੈ। ਉਹ ਜਿਵੇਂ ਅਸੀਂ ਬੈਠੇ ਹਾਂ, ਜੋ ਕੁਝ ਖਾ ਰਹੇ ਹਾਂ, ਉਹ ਬੱਚੇ ਵੀ ਉਹੀ ਖਾ ਰਹੇ ਨੇ।
ਠੀਕ ਹੈ।
ਹਾਂਜੀ।
ਬੂਥ ਦੇ ਉੱਤੇ ਸਵੇਰ ਦੇ ਕਿੰਨੇ ਵਜੇ ਤੋਂ ਤੈਨਾਤ ਹੋ ਤੁਸੀਂ?
5, 5:30 ਵਜੇ ਦੇ ਆ ਗਏ, 5:30 ਵਜੇ।
ਥੋੜਾ ਉੱਚੀ ਬੋਲੋ।
5:30 ਵਜੇ।
5:30 ਵਜੇ ਤੋਂ।
ਬੋਲਣਾ ਯਾਰ, 5:30 ਵਜੇ ਬੋਲ।
ਸਵੇਰੇ 5:30 ਵਜੇ ਤੋਂ ਤੁਸੀਂ ਬੂਥ ਤੇ ਤੈਨਾਤ ਹੋ। ਕਿਸ ਤਰ੍ਹਾਂ ਦਾ ਲੱਗ ਰਿਹਾ ਵਾ?
ਬਹੁਤ ਅੱਛਾ ਲੱਗ ਰਿਹਾ।
ਵੋਟਰਾਂ ਵਿੱਚ ਕਿਸ ਤਰ੍ਹਾਂ ਉਤਸ਼ਾਹ ਆ?
ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਦਿੰਦੇ।
ਹਾਂਜੀ।
ਵੋਟਾਂ ਬਹੁਤ ਵਧੀਆ ਆਉਂਦੇ, ਵਧੀਆ ਪੈਂਦੀ ਵੋਟਾਂ।
ਤੁਸੀਂ ਕਿਸ ਤਰ੍ਹਾਂ ਡੀਲ ਕਰਦੇ ਹੋ? ਕਿਸ ਤਰ੍ਹਾਂ ਦੇ ਬਜ਼ੁਰਗ ਆ ਜਾਣ ਜਾਂ ਕੋਈ ਨੌਜਵਾਨ ਆ, ਕਿਸ ਤਰ੍ਹਾਂ ਸਮਝਾਉਂਦੇ ਹੋ?
ਬਹੁਤ ਵਧੀਆ, ਆਧਾਰ ਕਾਰਡ ਵੇਖੀਦਾ ਜੀ ਇਹਨਾਂ ਦਾ, ਜਾਲੀ ਵੋਟ ਨਹੀਂ ਕੋਈ ਪੈਂਦੀ।
ਆਧਾਰ ਕਾਰਡ ਦੇਖੀ ਦਾ, ਵੋਟ ਉਹਦੀ ਚੈੱਕ ਕੀਤੀ ਜਾਂਦੀ ਹੈ।
ਹਾਂਜੀ, ਜਾਲੀ ਵੋਟ ਕੋਈ ਨਹੀਂ ਪੈਂਦੀ।
ਧੰਨਵਾਦ। ਸਰ, ਤੁਸੀਂ ਅੱਜ ਵੋਟ ਪਾਣ ਆਏ ਹੋ?
ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ ਵੀ ਵੋਟ ਆ ਤੁਹਾਡਾ ਲੋਕ ਮਤ ਅਧਿਕਾਰ ਆ ਵੋਟ ਪਾਣਾ?
ਵਧੀਆ ਵਧੀਆ ਲੱਗ ਰਿਹਾ ਜੀ, ਸਭ ਵਧੀਆ ਲੱਗ ਰਿਹਾ। ਟਾਈਮ ਪਾਸ ਹੋ ਰਿਹਾ ਵਧੀਆ ਨਾਲ।
ਤੇ ਟਾਈਮ ਪਾਸ ਹੋ ਰਿਹਾ।
ਔਰ
ਪਰ ਸ਼ਹਿਰ ਦੇ ਵਿੱਚ ਛੁੱਟੀ ਦਾ ਮਾਹੌਲ ਤਾਂ ਹੈ ਨਹੀਂ, ਫਿਰ ਵੀ ਤੇ ਕਿੱਦਾਂ?
ਛੁੱਟੀ ਤੇ ਛੁੱਟੀ ਹੈ, ਦੁਕਾਨਾਂ ਬੰਦ ਆ, ਮਾਰਕੀਟ ਬੰਦ ਆ, ਸਭ ਛੁੱਟੀ ਛੁੱਟੀ ਹੈ ਕਿਸਮ ਦੀ, ਸਰਕਾਰੀ ਛੁੱਟੀ ਹੈ ਕਿਸਮ ਦੀ।
ਨਹੀਂ, ਕੱਲਾ ਵੈਸਟ ਹਲਕੇ 'ਚ ਹੀ ਆ ਛੁੱਟੀ ਦਾ। ਡੀਸੀ ਨੇ ਛੁੱਟੀ ਤਾਂ ਕੀਤੀ ਨਹੀਂ, ਐਲਾਨ ਕਰਨਾ ਚਾਹੀਦਾ।
ਐਲਾਨ ਕੀਤਾ ਉਹਨੇ, ਆਪੇ ਆਪਣੇ ਘਰੋਂ ਛੁੱਟੀ ਕਰਤੀ ਹੈ। ਜਾਵੇ ਛੁੱਟੀ ਕਰੋ ਔਰ ਆਪਣੇ ਵੋਟ ਪਾਓ, ਜਾਏ ਖਾਓ ਪੀਓ, ਐਸ਼ ਕਰੋ, ਆਰਾਮ ਕਰੋ ਅੱਜ ਦਾ ਦਿਨ।
ਅੱਛਾ ਜੀ। ਅੱਛਾ, ਆਇਦਾ ਆਰਾਮ ਕਰੋ।
ਔਰ
ਤੁਸੀਂ ਆਪਣੀ ਵੋਟ ਦਾ ਮਤ ਦਾ ਦਾਨ ਕਰ ਚੁੱਕੇ ਹੋ?
ਆ ਕਰਨ ਚੱਲੇ ਆ, ਬਸ ਲੈ ਚੱਲੇ ਆ ਵੋਟ, ਚੱਲੇ ਆ ਅੰਦਰ ਪਾਣ ਜੀ।
ਅੱਛਾ ਜੀ।
ਹੋਰ ਦੱਸੋ ਕੋਈ ਸੇਵਾ, ਚਾਹ ਪਾਣੀ ਕੋਈ?
ਨਹੀਂ, ਵੋਟਰਾਂ ਵਿੱਚ ਵੀ ਇੱਕ ਉਤਸ਼ਾਹ ਵਾ, ਜਿੱਦਾਂ ਕਿ ਸਾਡੀ ਭੈਣ ਵੀ ਆ।
ਹਾਂਜੀ, ਹਾਂ ਹਾਂ।
ਤੁਹਾਨੂੰ ਅੱਜ ਵੋਟ ਪਾਉਣ ਚੱਲੇ ਹੋ, ਕਿਸ ਤਰ੍ਹਾਂ ਲੱਗ ਰਿਹਾ? ਪਹਿਲੀ ਵਾਰ ਵੋਟ ਪਾਉਣ ਚੱਲੇ ਹੋ?
ਨਹੀਂ ਜੀ, ਦੂਸਰੀ ਵਾਰੀ ਜਾ ਰਹੇ।
ਦੂਸਰੀ ਵਾਰ ਵੋਟ ਪਾਉਣ ਚੱਲੇ ਹੋ। ਕਿਸ ਤਰ੍ਹਾਂ ਲੱਗ ਰਿਹਾ ਆਪਣੇ ਵੋਟ ਦਾ ਅਧਿਕਾਰ ਯੂਜ਼ ਕਰਕੇ, ਕਿਸ ਤਰ੍ਹਾਂ ਲੱਗ ਰਿਹਾ?
ਹਾਂ ਹਾਂ। ਬਹੁਤ ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ।
ਹਾਂਜੀ।
ਤੇ ਕੋਈ ਕਿਸੇ ਦੀ ਪਰੇਸ਼ਾਨੀ ਬੂਥ ਤੇ ਆ ਕੇ, ਕਿਸੇ ਦੀ ਕੋਈ ਦਿੱਕਤ ਪਰੇਸ਼ਾਨੀ, ਕੋਈ ਵੋਟ ਪਵਾਉਣ ਦੇ ਵਿੱਚ ਦਿੱਕਤ ਆਈ ਹੋਵੇ ਤੁਹਾਨੂੰ?
ਨਹੀਂ ਨਹੀਂ। ਨਹੀਂ ਜੀ, ਕੋਈ ਨਹੀਂ ਆਈ।
ਕੋਈ ਪਰੇਸ਼ਾਨ ਤਾਂ ਨਹੀਂ ਕਰਦਾ ਪਿਆ?
ਨਹੀਂ ਜੀ।
ਆਪਣੀ ਸਮਝ ਨਾਲ ਵੋਟ ਪਾ ਰਹੇ ਹੋ, ਸੂਝ ਨਾਲ ਵੋਟ ਪਾ ਰਹੇ ਹੋ?
ਹਾਂਜੀ।
ਠੀਕ ਹੈ, thank you ਜੀ ਬਹੁਤ। ਜਿਵੇਂ ਕਿ ਬੂਥ ਦੇ ਉੱਤੇ ਭਾਈ ਸਾਹਿਬ ਨਾਲ ਵੀ ਗੱਲ ਕੀਤੀ, ਇਹਨਾਂ ਨਾਲ ਛੋਟੀ ਲੜਕੀ ਵੀ ਆ, ਇਹਨਾਂ ਦੀ ਬੇਟੀ ਆ ਸ਼ਾਇਦ, ਜਿਵੇਂ ਕਿ ਅਸੀਂ ਕਹਿ ਸਕਦੇ ਹਾਂ, ਉਹਨਾਂ ਨੇ ਵੀ ਗੱਲਬਾਤ ਕੀਤੀ ਕਿ ਲੋਕਾਂ ਵਿੱਚ ਉਤਸ਼ਾਹ ਇੱਕ ਬਣਿਆ ਹੋਇਆ ਵਾ। ਅੱਜ ਜਿਹੜਾ ਉਤਸਵ ਆ, 19 ਤਰੀਕ ਇੱਕ ਉਤਸਵ ਆ। ਦਰਸ਼ਕਾਂ ਨੂੰ ਇਹ ਦੇਖਣਾ ਹੋਵੇਗਾ ਵੀ ਅੱਜ ਜਿਹੜੀ ਆ ਟ੍ਰੇਲਰ ਆ ਰਿਲੀਜ਼ ਹੋ ਚੁੱਕਿਆ ਵਾ ਤੇ ਕਿਤੇ ਨਾ ਕਿਤੇ ਆਉਣ ਵਾਲੀ 23 ਤਰੀਕ ਨੂੰ ਪਿਕਚਰ ਅਭੀ ਬਾਕੀ ਹੈ ਮੇਰੇ ਦੋਸਤ, ਪਿਕਚਰ ਅਭੀ ਬਾਕੀ ਹੈ। ਜਿਹੜੀ ਫਿਲਮ ਆ 23 ਤਰੀਕ ਨੂੰ ਲੋਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੋਵੇਗਾ ਕਿਹੜੇ ਜਿਹੜੇ ਆ ਚਿਹਰੇ ਨਿੱਤਰ ਕੇ ਆਉਂਦੇ ਹਨ। ਇਸ ਤਰ੍ਹਾਂ ਦੀ ਤਮਾਮ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਕੈਮਰਾ ਪਰਸਨ ਰਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ANIBHOGAL ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।